ਦਾ ਪ੍ਰਵਾਸੀ ਦਾ ਸਾਥ ਨਾ ਦਵੇ ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ ਤੁਸੀਂ ਵੇਖ ਹੀ ਲਿਤਾ ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ ਜਿਹੜਾ ਬੰਦਾ ਕਿ ਇਹ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ ਭਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਭਾਵੇਂ ਉਹ ਪ੍ਰਵਾਸੀ ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਜ ਕਰਾਲੀ ਮਹਾਲੀ ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦਵਾਂਗੇ ਜਿੱਥੇ ਬਦਮਾਸ਼ੀ ਕਰੋ ਉੱਥੇ ਡਾਂਗ ਫੇਰ ਕੇ ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ ਸਿੱਖ ਸਾਹਿਬ ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣਾ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅਮਰਤਪਾਲ ਮਹਿਰੋ ਨੇ ਕਮਲਕੌਰ ਦੇ ਮਾਮਲੇ ਦੇ ਵਿੱਚ ਤੇ ਦੂਜੀ ਕਾਰਵਾਈ ਪਈ ਸੀਗੀ ਸੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗੇ ਸੀ ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ ਬਾਈ ਇਦਾਂ ਦੀ ਕਾਰਵਾਈ ਪਾਉਣ ਦੀ ਲੋੜ ਆ ਹੁਣ ਜੇ ਵੇਖੋ ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ ਉਹਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਉੱਥੇ ਵੱਢ ਕੇ ਉੱਥੇ ਡਾਂਗ ਦਿੰਦੇ ਚਰਾਏ ਦੇ ਤੈਂ ਵੀ ਬੇੰਤੀ ਆ ਕਿ ਜੇ ਕੋਈ ਐਦਾਂ ਦਾ ਕੰਮ ਕਰਦੇ ਲੱਭ ਜਾਂਦਾ ਉਹਨੂੰ ਭੱਜਣ ਨਾ ਦਿਓ ਉੱਥੇ ਵੱਢ ਕੇ ਉੱਥੇ ਡੰਗ ਦਿਓ ਕੋਈ ਨਹੀਂ ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ ਉਹਦੇ ਕੋਹ ਨਹੀਂ ਵਿਗਾੜ ਸਕਦੀ ਜੇ ਤੁਸੀਂ ਕਹੋਵੇ ਕਿ ਹਾਂ ਭਈ ਐਦਾਂ ਆ ਤੁਹਾਡਾ ਕੋਈ ਨਹੀਂ ਕੋਹ ਵਿਗਾੜ ਸਕਦਾ ਜੇ ਨਹੀਂ ਆ ਤੇ ਹਾਨੂੰ ਦੱਸੋ ਅਸੀਂ ਟੰਗਾਂਗੇ ਇੱਕ ਹੋਰ ਵੀ ਗੱਲ ਹੈ ਨਸ਼ਟੀਏ ਜੀ ਵਿੱਚ ਬਹੁਤ ਜਿਹੜਾ ਪ੍ਰਵਾਸੀ ਕੰਮ ਕਰਦਾ ਏ ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਸੜਕਾਂ ਨਾਲੋਂ ਘਮਣ ਨਾਲ ਭਾਈ ਸਾਰੇ ਪਾਸੇ ਦਵਾਂਗੇ ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆ ਠੀਕ ਆ ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ ਅਜਨੀਆਂ ਫੌਜਾਂ ਸਾਰੀ ਉਧਰ ਨੂੰ ਚੱਲੇ ਆ ਬਾਕੀ ਇਹ ਆ ਇੱਥੇ ਬਾਬਾ ਸ਼ਿਗਾਰਾ ਸਿੰਘ ਜੀ ਹੈਗੇ ਆ ਜਿਸਦਾ ਬਾਬਾ ਕੁਲਵਿੰਦਰ ਸਿੰਘ ਜੀ ਆਗੇ ਆ ਜਿਹੜੇ ਸਾਡੇ ਮੌਜੂਦਾ ਜ਼ਿੰਮੇਦਾਰ ਆ ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਡਾਂਗ ਨਾ ਮਣਾਓ ਕੋਈ ਚੱਕਰ ਨਹੀਂ ਆ ਤੇ ਬਾਹਰ ਇੰਨੀ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦਵੇ ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ ਤੁਸੀਂ ਵੇਖ ਹੀ ਲਿਤਾ ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ ਜਿਹੜਾ ਬੰਦਾ ਕਿਹੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਗ ਪਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਪਾਵੇਂ ਉਹ ਪ੍ਰਵਾਸੀ ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਜ ਕਰਾਲੀ ਮਹਾਲੀ ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦਵਾਂਗੇ ਜਿੱਥੇ ਬਦਮਾਸ਼ੀ ਕਰੋ ਉੱਥੇ ਡਾਂਗ ਫੇਰ ਕੇ ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ ਸਾਬ ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣੇ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅਮਰਤਪਾਲ ਮੈਰੋ ਨੇ ਕਮਲਕੌਰ ਦੇ ਮਾਮਲੇ ਦੇ ਵਿੱਚ ਤੇ ਦੂਜੀ ਕਾਰਵਾਈ ਪਾਈ ਸੀਗੀ ਸੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗੇ ਸੀ ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ ਬਾਈ ਇਦਾਂ ਦੀ ਕਾਰਵਾਈ ਪਾਉਣ ਦੀ ਲੋੜ ਆ ਹੁਣ ਜੇ ਵੇਖੋ ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ ਉਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਉੱਥੇ ਵੱਢ ਕੇ ਉੱਥੇ ਡੰਗ ਦਿੰਦੇ ਚਰਾਏ ਦੇ ਤੇ ਮੈਂ ਬੇਨਤੀ ਆ ਕਿ ਜੇ ਕੋਈ ਐਦਾਂ ਦਾ ਕੰਮ ਕਰਦੇ ਲੱਭ ਜਾਂਦਾ ਉਹਨੂੰ ਭੱਜਣ ਨਾ ਦਿਓ ਉੱਥੇ ਵੱਢ ਕੇ ਉੱਥੇ ਡੰਗ ਦਿਓ ਕੋਈ ਨਹੀਂ ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ ਉਹਦੇ ਕੋਈ ਨਹੀਂ ਵਿਗਾੜ ਸਕਦੀ ਜੇ ਤੁਸੀਂ ਕਹੋਵੇ ਕਿ ਹਾਂ ਭਈ ਐਦਾਂ ਆ ਤੁਹਾਡਾ ਕੋਈ ਨਹੀਂ ਕੋਈ ਵਿਗਾੜ ਸਕਦਾ ਜੇ ਨਹੀਂ ਆ ਤੇ ਹਾਨੂੰ ਦੱਸੋ ਅਸੀਂ ਟੰਗਾਂਗੇ ਇੱਕ ਹੋਰ ਵੀ ਗੱਲ ਹੈ ਨਸ਼ਤੀਏ ਦੀ ਵਿੱਚ ਬਹੁਤ ਜਿਹੜਾ ਅਪਰਵਸੀ ਕੰਮ ਕਰਦਾ ਏ ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਸੜਕਾਂ ਨਾਲ ਘੁੰਮਣ ਨਾਲ ਚੰਗਾ ਬਈ ਸਾਰੇ ਪਾਸੇ ਦਵਾਂਗੇ ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆਂ ਠੀਕ ਆ ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ ਅਜਨੀਆਂ ਫੌਜਾਂ ਸਾਰੀ ਉਧਰ ਨੂੰ ਚੱਲੇ ਆਂ ਬਾਕੀ ਇਹ ਆ ਇੱਥੇ ਬਾਬਾ ਸ਼ਿਗਾਰਾ ਸਿੰਘ ਜੀ ਹੈਗੇ ਆ ਜਿਸਦਾ ਬਾਬਾ ਕੁਲਵਿੰਦਰ ਸਿੰਘ ਜੀ ਆਗੇ ਆ ਜਿਹੜੇ ਸਾਡੇ ਮੌਜੂਦਾ ਜ਼ਿੰਮੇਦਾਰ ਆ ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਨਹੀਂ ਮੰਨਦੇ ਤੇ ਫਿਰ ਇਹਨਾਂ ਦਾ ਡਾਂਗ ਨਾ ਬਣਾਓ ਕੋਈ ਚੱਕਰ ਨਹੀਂ ਆ ਤੇ ਬਾਹਰ ਇੰਨੀ ਬੇਨਤੀ ਪਰਵਾਹ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ